ਅੰਮ੍ਰਿਤਸਰ ਤੋਂ ਬੇਖਤ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਤਿੰਨ ਮੁੰਡੇ ਨਹਿਰ ਦੇ ਵਿੱਚ ਨਹਾਉਣ ਜਾਂਦੇ ਆ ਪਰ ਰੱਸੀ ਟੁੱਟਣ ਕਰਕੇ ਨਹਿਰ ਦੇ ਵਿੱਚ ਨਹਾਉਣ ਦੇ ਵਾਸਤੇ ਰੱਸੀ ਦਾ ਸਹਾਰਾ ਲੈਂਦੇ ਨੇ ਪਰ ਰੱਸੀ ਜਦੋਂ ਅੱਧ ਵਿਚਾਲਿਓਂ ਟੁੱਟ ਜਾਂਦੀ ਹੈ ਤਾਂ ਤਿੰਨੋਂ ਜਣੇ ਉਸ ਨਹਿਰ ਦੇ ਵਿੱਚ ਡੁੱਬ ਜਾਂਦੇ ਨੇ ਜੀਹਾਂ ਰਾਜਾ ਸਾਸੀ ਵਾਲੀ ਨਹਿਰ ਦੇ ਵਿੱਚ ਡੁੱਬਣ ਦਾ ਸਮਾਚਾਰ ਜਿਹੜਾ ਆ ਉਹ ਪ੍ਰਾਪਤ ਹੋਇਆ ਹੈ ਅਜੇ ਤੱਕ ਵੀ ਲਾਸ਼ਾਂ ਜੜੀਆਂ ਨੇ ਉਹ ਲੱਭੀਆਂ ਨਹੀਂ ਐ ਕਿਉਂਕਿ ਪਾਣੀ ਦਾ ਵਹਾਅ ਜਿਹੜਾ ਆ ਉਹ ਵੀ ਤੇਜ਼ ਸੀ ਔਰ ਨਹਿਰ ਜਿਹੜੀ ਐ ਉਹ ਵੀ ਡੂੰਗੀ ਦੱਸੀ ਜਾ ਰਹੀ ਐ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਬੋਲੇ ਨੰਗਲ ਰਾਜਾ ਸੰਸੀ ਦੇ ਕੋਲੇ ਪਿੰਡ ਐ ਜਿੱਥੇ ਦੀ ਇਹ ਘਟਨਾ ਵਾਪਰੀ ਐ ਨਰਾਸਲ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ ਸੀਗਾ ਔਰ ਸਮਾਗਮ ਦੇ ਵਿੱਚ ਇਹ ਲੰਗਰ ਛੱਕੇ ਮੁੰਡੇ ਜਿਹੜੇ ਐ ਤੇ ਨਹਿਰ ਦੇ ਕੋਲ ਢਾਉਣ ਦੇ ਵਾਸਤੇ ਚਲੇ ਜਾਂਦੇ ਐ ਜਦ ਇੱਕ ਬੂਜੇ ਨੂੰ ਰੱਸੀ ਦੀ ਗੰਡ ਮਾਰੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਤਿੰਨ ਜਣੇ ਨਹਾਉਣ ਦੇ ਵਾਸਤੇ ਨਹਿਰ ਦੇ ਵਿੱਚ ਉਤਰਦੇ ਨੇ ਤੇ ਚੌਥਾ ਜਣਾ ਵੀ ਨਹਿਰ ਦੇ ਵਿੱਚ ਨਹਾਉਣ ਦੇ ਵਾਸਤੇ ਉਤਰਦਾ ਔਰ ਉਹ ਬੂਜੇ ਦੇ ਨਾਲ ਰੱਸੀ ਜਿਹੜੀ ਮਾਰੀ ਹੋਈ ਹੈ ਤਸਵੀਰਾਂ ਅਸੀਂ ਤੁਹਾਨੂੰ ਇਸ ਨਹਿਰ ਦੀਆਂ ਦਿਖਾ ਰਹੇ ਹਾਂ ਔਰ ਰੱਸੀ ਵੀ ਤੁਹਾਨੂੰ ਦਿਖਾਈ ਦੇਵੇਗੀ ਆ ਪੈਂਦ ਦੀ ਜਿਹੜੀ ਰੱਸੀ ਹੁੰਦੀ ਹੈ ਉਹਦੀ ਮਦਦ ਦੇ ਨਾਲ ਨਹਿਰ ਦੇ ਵਿੱਚ ਨਹਾਉਣ ਦੇ ਵਾਸਤੇ ਉਤਰੇ ਹੋਏ ਸੀ ਤਾਂ ਜਦੋਂ ਰੱਸੀ ਅੱਧ ਵਿਚਾਲਿਓਂ ਟੁੱਟ ਗਈ ਚਾਰ ਜਣੇ ਨਹਿਰ ਚ ਣਾਉਣ ਦੇ ਵਾਸਤੇ ਉਤਰੇ ਸੀ ਚੌਵਾਂ ਤੇ ਵਿੱਚੋਂ ਚੌਥੇ ਜਣੇ ਨੂੰ ਤਾਂ ਬਚਾ ਲਿਆ ਗਿਆ ਉਹਦੇ ਭਰਾ ਦੇ ਵੱਲੋਂ ਉਹਨੂੰ ਬਾਹਰ ਖਿੱਚ ਲਿਆ ਗਿਆ ਸੀ ਪਰ ਜਿਹੜੇ ਬਾਕੀ ਦੇ ਤਿੰਨ ਮੁੰਡੇ ਐ ਉਹ ਇਸ ਨਹਿਰ ਦੇ ਵਿੱਚ ਹੀ ਡੁੱਬ ਚੁੱਕੇ ਨੇ ਜਿਨ੍ਹਾਂ ਦੀ ਅਜੇ ਤੱਕ ਬਾਡੀ ਜਿਹੜੀ ਐ ਉਹ ਨਹੀਂ ਮਿਲੀ ਕਿਉਂਕਿ ਪਾਣੀ ਵੀ ਇੱਥੇ ਦੱਸਿਆ ਜਾ ਰਿਹਾ ਕਿ ਬਹੁਤ ਤੇਜ਼ ਸੀਗਾ ਪਾਣੀ ਦਾ ਵਹਾਅ ਜਿਹੜਾ ਆ ਉਹ ਬੜਾ ਤੇਜ਼ ਐ ਔਰ ਨਹਿਰ ਜਿਹੜੀ ਐ ਉਹ ਵੀ ਡੂੰਗੀ ਦੱਸੀ ਜਾ ਰਹੀ ਆ 15 ਤੋਂ 20 ਫੁੱਟ ਦੱਸਿਆ ਜਾ ਰਿਹਾ ਕਿ ਨਹਿਰ ਜਿਹੜੀ ਐ ਉਹ ਡੂੰਗੀ ਐ ਤੇ ਪਾਣੀ ਦਾ ਵਹਾਅ ਤੇਜ਼ ਹੁਣ ਕਰਕੇ ਜਿਹੜਾ ਆ ਉਹ ਅਜੇ ਤੱਕ ਬੋੜੀਆਂ ਜਿਹੜੀਆਂ ਨੇ ਨਹੀਂ ਮਿਲ ਪਾਈਆਂ ਔਰ ਤੈਰਨ ਦੀ ਗੱਲ ਕਰੀਏ ਤਾਂ ਮਾਪਿਓ ਦਾ ਕਹਿਣਾ ਹੈ ਕਿ ਤੈਰਨਾ ਕਿਸੇ ਨੂੰ ਨਹੀਂ ਆਉਂਦਾ ਸੀਗਾ ਤਿੰਨਾ ਮੁੰਡਿਆਂ ਦੇ ਵਿੱਚੋਂ ਸਿਰਫ ਇੱਕ ਜਾਨੇ ਨੂੰ ਤੈਰਨਾ ਆਉਂਦਾ ਸੀ ਪਰ ਉਹ ਵੀ ਬਾਹਰ ਨਹੀਂ ਨਿਕਲ ਪਾਇਆ ਵਹਾ ਇਨਾ ਜਿਆਦਾ ਸੀ ਪਾਣੀ ਦਾ ਕਿ ਤਿੰਨੋਂ ਜਣੇ ਜਿਹੜੇ ਆ ਉਹ ਪਾਣੀ ਦੇ ਵਹਾ ਦੇ ਵਿੱਚ ਵਹਿ ਚੁੱਕੇ ਆ ਜਿਨ੍ਹਾਂ ਦੀ ਅਜੇ ਤੱਕ ਕੋਈ ਵੀ ਬੋਡੀ ਕੋਈ ਵੀ ਅਤਾ ਪਤਾ ਜਿਨ੍ਹਾਂ ਦਾ ਅਜੇ ਤੱਕ ਨਹੀਂ ਲੱਗ ਪਾਇਆ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰਾਜਾ ਸੰਸੀ ਨਹਿਰ ਦੇ ਵਿੱਚ ਉਹ ਡੁੱਬੇ ਨੇ ਗੋਤਾਖੋਰਾਂ ਦੇ ਵੱਲੋਂ ਪੂਰੀ ਜਿਹੜੀ ਸ਼ਾਰਬੀਨ ਹੈ ਉਹ ਕੀਤੀ ਜਾ ਰਹੀ ਹੈ ਬੋਡੀਆਂ ਨੂੰ ਲੱਭਣ ਦੇ ਵਾਸਤੇ ਪਰ ਅਜੇ ਤੱਕ ਬੋਡੀਆਂ ਜਿਹੜੀਆਂ ਨਹੀਂ ਲੱਭ ਪਾਈਆਂ ਜੇਕਰ ਗੱਲ ਕਰੀਏ ਤਾਂ ਦੁਪਹਿਰੇ 11:30 12 ਵਜੇ ਦਾ ਸਮਾਂ ਦੱਸਿਆ ਗਿਆ ਹੈ ਕਿ ਜਦੋਂ ਇਹ ਨਹਿਰ ਦੇ ਵਿੱਚ ਣਾਉਣ ਦੇ ਵਾਸਤੇ ਵੜੇ ਸੀਗੇ ਤਾਂ ਉਦੋਂ ਹੀ ਰੱਸੀ ਟੁੱਟ ਜਾਂਦੀ ਹੈ ਤਾਂ ਉਦੋਂ ਤਿੰਨੋਂ ਜਾਨੇ ਜਿਹੜੇ ਆ ਉਹ ਨਹਿਰ ਦੇ ਵਿੱਚ ਡੁੱਬ ਜਾਂਦੇ ਆ ਜਦਕਿ ਚਾਰ ਜਾਨੇ ਅੰਦਰ ਗਏ ਹੁੰਦੇ ਆ ਚੌਥਾ ਤਾਂ ਬਾਹਰ ਨਿਕਲ ਆਉਂਦਾ ਪਰ ਜਿਹੜੇ ਬਾਕੀ ਤਿੰਨ ਆ ਉਹ ਨਹਿਰ ਦੇ ਵਿੱਚ ਹੀ ਡੁੱਬ ਜਾਂਦੇ ਆ ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਅਤਾ ਪਤਾ ਜੁੜਿਆ ਆ ਨਹੀਂ ਲਗਾਤਾ ਤਸਵੀਰ ਦੇਖ ਸਕਦੇ ਹੋ ਬੜੀ ਹੀ ਮੰਦ ਭਾਗੀ ਖਬਰ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਰਾਜਾ ਸਾਸੀ ਤੋਂ ਸਾਹਮਣੇ ਆਈ ਹੈ ਜਿੱਥੇ ਪਰਿਵਾਰਕ ਮੈਂਬਰਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੋਇਆ ਤਾਂ ਤਸਵੀਰ ਦੇਖ ਸਕਦੇ ਹੋ ਪੁੱਬਾ ਮਾਰ ਕੇ ਮਾਪੇ ਰੋ ਰਹੇ ਹੈ ਕਿਉਂਕਿ ਨੌਜਵਾਨ ਮੁੰਡੇ ਹੈ ਇਹ ਜਿਹੜੇ ਨਹਿਰ ਦੇ ਵਿੱਚ ਡੁੱਬੇ ਹੈ ਰੱਸੀ ਦਾ ਸਹਾਰਾ ਲਿਆ ਸੀ ਨਹਿਰ ਦੇ ਲਾਗੇ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਦਰਖਤ ਬਣੇ ਹੋਏ ਆ ਤਾਂ ਉਹਨਾਂ ਬੂਝਿਆਂ ਨੂੰ ਰਸਤੀ ਰੱਸੀ ਦਾ ਵੱਲ ਜਿਹੜਾ ਉਹ ਗੰਢ ਜਿਹੜੀ ਮਾਰੀ ਗਈ ਉਸ ਤੋਂ ਬਾਅਦ ਰੱਸੀ ਦੇ ਸਹਾਰੇ ਨਹਾਉਣ ਦੇ ਵਾਸਤੇ ਨਹਿਰ ਦੇ ਵਿੱਚ ਚਲੇ ਗਏ ਪਰ ਜਦੋਂ ਨਹਿਰ ਦੇ ਵਿੱਚ ਜਾਂਦੇ ਆ ਤਾਂ ਰੱਸੀ ਉਧਰੋਂ ਟੁੱਟ ਜਾਂਦੀ ਹੈ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਹੈ ਔਰ ਤਿੰਨੋਂ ਨੌਜਵਾਨ ਜਿਹੜੇ ਆ ਪਾਣੀ ਦੇ ਵਹਾਅ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਵਹਿ ਚੁੱਕੇ ਨੇ ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਅਤਾ ਪਤਾ ਨਹੀਂ ਲੱਗ ਪਾਇਆ ਗੋਤਾਖੋਰਾਂ ਦੇ ਵੱਲੋਂ ਪਾਲ ਜਾਰੀ ਹੈ ਆ ਔਰ ਨੈਰ ਵੀ ਕਾਫੀ ਡੂੰਗੀ ਦੱਸੀ ਜਾ ਰਹੀ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਹੈ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਇਸ ਬਾਬਤ ਉਹਨਾਂ ਦਾ ਕੀ ਕੁਝ ਕਹਿਣਾ ਹੈ ਕਿ ਸਾਰੀ ਘਟਨਾ ਇਹ ਸਾਰਾ ਪਾਣਾ ਕਿਵੇਂ ਵਾਪਰਿਆ ਕੀ ਨਾ ਤੁਹਾਡਾ ਜੀ நவபிரி சிங்க உதய ਅੱਗੇ ਵੀ ਨਾ ਹੁੰਦਾ ਸੀ ਹਾਂਜੀ ਉਹ ਡੰਗਰ ਬੱਚਾ ਵਿਚਾਰ ਦੇ ਕਦੋਂ ਹੁੰਦੇ ਅੱਜ ਕੀ ਗੱਲ ਹੋਈ ਫਿਰ ਅੱਜ ਭਰਾਵਾ ਨਾਉਂਦੇ ਨਾਉਂਦੇ ਤਿੰਨ ਜਣੇ ਡੱਬ ਗਏ ਮੇਲਾ ਵੇਖਣਾ ਏ ਹਾਏ ਵੇ ਮੇਲਾ ਨਾਲ ਹੁਣ ਕੋਈ ਕੋਟਾਖੁਰ ਦੇ ਲੱਭਣ ਉਹਨਾਂ ਨੂੰ ਲੈ ਜੀ ਆਪਣੇ ਮੁੰਡੇ ਲੱਭਣ ਦਿਆ ਜੀ ਹੇ ਕੀ ਨਾ ਦਸ ਨਾਂ ਦਾ ਤਾਪਨਾ ਓਏ ਨਾ ਦਸ ਨਾਂ ਨਾ ਓਏ ਵਾ ਵ ਨਾ ਨਾ ਨੀ ਓ ਰੋਂਦਾ ਨਾ ਨਾ ਤਰੇ ਵਾ ਕ੍ਰਿਛ ਪੋਤਿਆ ਮੇਲਾ ਵੇ ਖਣ ਗਏ ਮੈਰ ਥਾਣੀ ਨੰਗਾ ਲੱਗ ਚੜਕਪੇ ਕਿੰਨੇ ਜਣੇ ਸੀ ਤੇ ਨਾ ਜਾਣਿਆ ਨਾ ਜਾਣੇ ਚਾਰ ਜਣੇ ਹੀ ਅੱਜ ਇੱਕ ਬੱਚਾ ਲੱਭੇ ਨਹੀਂ ਆਇਆ ਕਰ ਨੋ ਆ ਜਾ ਫਿਰ ਉਹ ਵੀ ਉਹਨੇ ਡੰਡੇ ਘੱਟ ਲਈ ਕਿ ਗਿਆ ਅਦੇ ਆਇਆ ਇਲਿਆ ਨਾਰੀ ਆਈ ਨਾ ਨਾਰੀ ਆ ਜਉਂ ਤਰੀ ਖਲਾਣੀ ਨਾਰੀ ਆ ਗਈ ਤੀਨਾ ਆਪਣਾ ਹਰਜੀਤ ਸਿੰਘ ਜੀ ਕਿਹੜਾ ਪਿੰਡ ਆ ਕੋਹਾਂ ਨਗਰ ਜੀ ਕੀ ਗੱਲ ਹੋਈ ਆ ਮੈਂ ਤੇ ਬੱਚੇ ਨਾ ਹੋਣ ਆਏ ਜੀ ਕੀ ਵੀ ਨਾ ਬੱਚਾ ਨਾ ਗਈ ਨਾ ਪ੍ਰੀਤ ਸਿੰਘ ਕਿੰਨੇ ਜਣੇ ਨਾ ਹੋਣ ਆਏ ਤਿੰਨ ਬੱਚੇ ਨਾ ਹੋਣ ਆਏ ਜੀ ਅੱਜ ਕੀ ਗੱਲ ਹੋਈ ਹੁਣ ਡੁੱਬ ਕੇ ਨੱਚੀ ਕੀ ਹੋ ਲੱਭਣ ਦੇ ਜੱਰੇ ਨਹੀਂ ਹਲੇ ਨਹੀਂ ਜੀ ਕਿੰਨੇ ਵਜੇ ਦੀ ਗੱਲ ਹੈ ਸਾਰੀ ਸਹੀ 11:00 ਵਜੇ ਦੀ ਗੱਲ ਹੈ ਸਾਢੇ 11:00 ਵਜੇ ਸਾਢੇ 11:00 ਵਜੇ ਸਾਢੇ 11:00 ਵਜੇ ਹੋਣ ਕਿੰਨਾ ਟਾਈਮ ਹੋ ਗਿਆ ਵਾ ਕਿੰਨਾ ਹੋ ਗਿਆ ਜੀ 3:00 ਵਜੇ ਜੀ 3:00 ਵਜੇ ਕਿਉਂ ਪੈਰੂ ਸੀ ਪਾਣ ਨਾਉਣ ਦੇਗੇ ਪਹਿਲੀ ਵਾਰ ਹੀ ਨਾ ਬੜੇ ਬੜੇ ਨਹੀਂ ਇੱਕ ਦਾ ਤਰ ਵੀ ਇੱਕ ਦੋਨੇ ਤਰ ਵੀ ਪੈਰੂ ਸੀ ਕਿ ਨਹੀਂ ਹੋ ਹਾਂ ਜੀ ਇੱਕ ਤਾਰੋ ਜੀ ਤਾਂ ਇਹ ਤੁਹਾਡੇ ਮੁੰਡਿਆਂ ਨੂੰ ਕਰਨ ਦੀ ਜਾਨ ਸੀ ਹਾਂ ਨਹੀਂ ਨੋਰਮਲੀ ਜਾਂਦੀ ਹੈ ਜੀ ਤੇ ਹੁਣ ਹੋਰ ਵੀ ਆਇਆ ਕੋਲ ਬਣ ਸਰਕਾਰੀ ਮੁਲਾਜ਼ਮ ਆਇਆ ਕੋਲ ਬਣਾਸੇ ਲੇਕਿਨ ਜੋਤਾ ਕੋ ਰਾਇਕ ਨਹੀਂ ਹਲੇ ਨਹੀਂ ਆਇਆ ਜੀ ਤੇ ਕਿੰਨਾ ਵੱਲੋਂ ਸੇਵਾ ਚੱਲਣੀ ਸਾਰੇ ਪਿੰਡ ਦੇ ਰੁਕੀ ਦੇਖ ਲਓ ਹਾਂ ਜੀ ਅਮਰ ਤੋਂ ਆਰ ਬਾਈ ਨਾਮ ਉਹ ਅ ਮੁੰਡੇ ਬੱਚੇ ਡੁੱਬੇ ਕਿੰਨੇ ਚਿਰ ਤੇ ਲੱਭਣ ਦੇ ਜੀ ਜੀ ਸਾਢੇ 12 ਵਜੇ ਸਾਢੇ 11 ਵਜੇ ਤੱਕ ਡੁੱਬੇ ਜੋ ਹਾਂ ਜੀ ਤੇ ਫਿਰ ਲੱਭਣ ਦੇ ਪਾਣੀ ਲੱਭਣ ਦੇ ਕਿੰਨਾ ਡੂੰਗਾ ਪਾਣੀ ਹੈ ਪਾਣੀ ਵਿੱਚ 10 ਕੋਟ ਹੈਗਾ 10 15 ਫੋਟ ਹੈਗਾ ਜੀ ਤੇ ਕੀ ਲੱਗਦਾ ਆ ਹੌਂਦਿਕਰ ਦੀ ਵੇਖਿਆ ਕੀ ਲੱਭਾ ਕੋਈ ਵੇਖਿਆ ਨਹੀਂ ਭਾਈ ਲੱਭਾ ਨਹੀਂ ਤਾਂ ਕੁਝ ਉਹਦਾ ਕੋਸ਼ਿਸ਼ ਕਰਦੇ ਆ ਪਰ ਬਹੁਤ ਸ਼ਰਮ ਪੰਜਾਬ ਬੋਲਦੇ ਨਹੀਂ ਪਾਣੀ ਦਾ ਕਿੰਨਾ ਬਹਾਵਾ ਪੰਜਾਬ ਬੋਲਦੇ ਕੋਈ ਅੱਖਰ ਨਹੀਂ ਕੀਤਾ ਹਾਂਜੀ ਪਾਣੀ ਦਾ ਬਹਾਵ ਕਿੰਨਾ ਤੇਜ਼ ਹੈ ਪਾਣੀ ਦਾ ਭਾ ਭਾਈ ਬਹੁਤ ਤੇਜ਼ ਹੈ ਕੀ ਹੁਣੇ ਗੋਤੇ ਖੋਰਾਂ ਨਾਲ ਲਿਆ ਕੇ ਮਾ ਹੋਂਦ ਨਿਕਲ ਸਕਦੇ ਕਿ ਤੁਹਾਡੇ ਨਾਲ ਉਹਦਾ ਜਹਾ ਹੋਂਦ ਨਿਕਲ ਸਕਦਾ ਉਹਨਾ ਵਿਗਿਆਨਿਕ ਤੌਰ ਤੇ ਆਂਡੇ ਆਪਣੀ ਇਸ ਬਾਰੇ ਗੱਲ ਨਹੀਂ ਪਾਂਦੀ ਇੱਥੇ ਕਿਉਂਕਿ ਪਾਣੀ ਦਾ ਵਿਹਾਅ ਬੜਾ ਜ਼ਿਆਦਾ ਹੈ ਜੀ ਕੀ ਜੀ ਕੀ ਨਾਮ ਆਪਣਾ ਨਿਰਮਲ ਸਿੰਘ ਕਿਹੜਾ ਪਿੰਡ ਆ ਕੋਲੇ ਮੰਗਲ ਕੀ ਗੱਲ ਹੋਈ ਇਹ ਵਿੱਚ ਸਾਰੀ ਅਸੀਂ ਗੱਲ ਇਹ ਤਾਂ ਬਾਬੇ ਦਾ ਸਮਾਗਮ ਚੜਨਾ ਸੀਦਾ ਸਾਹਿਬ ਦੇ ਲੰਗਰ ਨੂੰ ਕਰ ਸ਼ਗਲ ਮੰਡਿਆ ਮਨਾਂ ਨੋਂਡਾ ਵੇ ਲੰਗਰ ਚੱਕ ਕੇ ਆੜ ਕੇ ਨੋਂਡਾ ਪਿਆ ਤੇ ਬੂਝੇ ਨਾ ਰੱਸੀ ਬੰਨ ਕੇ ਪੈਂਦਾ ਜੀ ਅਸੀਂ ਹੁੰਦੀ ਆ ਉਹ ਬੰਨ ਕੇ ਤੇ ਨੋਂਡਾ ਪੇਰੇ ਤਿੰਨ ਮੁੰਡੇ ਪਹਿਲੋ ਬੜੇ ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ ਚੌਥਾ ਗਿਆ ਬਾਜ ਉਹ ਬਾਹਰ ਮੁੰਡਾ ਉਹਨੂੰ ਖਿੱਚ ਰਿਹਾ ਬਾਹਰ ਇੱਕ ਮੁੰਡੇ ਇਹ ਚੌਥਾ ਮੁੰਡਾ ਨਾ ਉਹਨੂੰ ਖਿੱਚ ਰਿਹਾ ਤੇ ਪ੍ਰਾਣੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗ ਇਹ ਕਾਰਵਾਈ ਆ ਪਾਣੀ ਦਾ ਵਹਾ ਜਿਆਦਾ ਕੀ ਲੱਗਦਾ ਕਿ ਦੁੱਧ ਦੇ ਗਾਂ ਚਲ ਗਏ ਹੋਣਗੇ ਕਿਤੇ ਕੀ ਲੱਗਦਾ ਪਾਣੀ ਬਹੁਤ ਜ਼ੋਰ ਤੇ ਜਿਆਦਾ 10 12 ਫਟ ਪਾਣੀ ਹੈਗਾ 10 ਫਟ ਤੇ ਪਾਣੀ ਹੈਗਾ ਹੈਗਾ ਨਾ ਤੇ ਪਾਣੀ ਬਹੁਤ ਜ਼ੋਰ ਨਾਲ ਵਗਣ ਰਿਹਾ ਤੇ ਜਿਹੜੇ ਟੋਬੇ ਵਿਚਵਾੜੇ ਮੰਡੇ ਨਹੀਂ ਇਹਨਾਂ ਦੇ ਪੈਰ ਨਹੀਂ ਲੱਗਣ ਇੰਨੇ ਜ਼ੋਰ ਨਾਲ ਰੁੜਦੇ ਜਾਂਦੇ ਰਸਤੇ ਫਰ ਪਰ ਖਿੱਚਣ ਦੇ ਆ ਉਹ ਗਾਂ ਰੋਡ ਪਾਇਆ ਜਾਂਦਾ ਰੋਡ ਪਾਇਆ ਹੀ ਆਂਦੇ ਕੀ ਮੰਗ ਕਰਦੇ ਸਰਕਾਰ ਕੋਲ ਸਰਕਾਰ ਨੂੰ ਇਹ ਮੰਗ ਕੀਤੀ ਸੀ ਮਲਾਿਆਂ ਆਏ ਤਾਂ ਨਾ ਕਿ ਟੋਬੇ ਬਲਾਓ ਪੁਆਨ ਦੇ ਫੋਨ ਕੀਤਾ ਲਾਗੋਚਾਗੋ ਤੇ ਮਿਲ ਲੈਣੀ ਆ ਹਰੀ ਲਾਗੋ ਮਿਲਨੇ دریا ਦੇ ਕੰਢੇ ਟੋਬੇ ਬੈਠੇ ਹੁੰਦੇ ਆ ਇੱਥੇ ਲਾਗੋਚਾਗੋ ਟੋਬੇ ਨਹੀਂ ਮਿਲਦੇ ਪੁਆਨ ਦੇ ਵੀ ਵੱਡੇ ਸੀ ਉਹਨਾਂ ਗੱਲ ਕੀਤੀ ਉਹਨਾਂ ਟੋਬੇ ਭੇਜ ਦਿੰਨੇ ਇਹੋ ਗੱਲ ਹੋਈ ਆ ਤੇ ਪੁਲਿਸ ਹੁਣ ਫੇਰ ਉਹ ਪਿੱਤੇ ਵੱਡੇ ਪੁਆਨ ਦੇ ਗਈ ਆ ਫੇਰ ਗਈ ਆ ਉੱਥੇ ਮੁਲਾਜ਼ਮਾਂ ਨਾਲ ਲਾਏ ਜਿ세 ਲੱਗੇ ਨਾ ਉਹ ਦਰਵਾਜ਼ੇ ਲੱਗੇ ਆ ਉੱਥੇ ਮੁਲਾਜ਼ਮ ਲਾਏ ਦੋ ਤਿੰਨਾਂ ਡੇ ਫੜ ਕੇ ਗੱਡੀ ਲਾਤੇ ਆ ਵੀ ਉੱਥੇ